ਆ ਵੀ ਨੀਵਾ ਆਵੇ ਹੈਣਾ ਇਹਨੂੰ ਉਹ ਚੱਲ ਕੋਈ ਕੰਮ ਇਹ ਦੇਖੋ ਪਤਾ ਨਹੀਂ ਕਿੱਥੇ ਫਿਰ ਰਿਹਾ ਮੈਂ ਇਹਦਾ ਪਿਆ ਵਸਤੀ ਦਾ ਸਤੀ ਦਾ ਪੈ ਗਿਆ ਹਾਂ ਕੱਟ ਦੇ ਫਿਰ ਪੈ ਗਿਆ ਫਿਰ ਦੇਖ ਰਹੇ ਨੇ ਆਪਾਂ ਆ ਚੱਕ ਇੱਕ ਮਿੰਟ ਵਿਖਾਈ ਪੇਚਾ ਪਿਆ ਕੇ ਨਹੀਂ ਪਿਆ ਹਲੇ ਛੱਡਿਆ ਹੌਲੀ ਹੌਲੀ ਡੋਰ ਛੱਡਿਆ ਹੌਲੀ ਹੌਲੀ ਪਿਆ ਵੀ ਆਵੇ ਡੋਰ ਦਾ ਪਤਾ ਲੱਗ ਜਾਂਦਾ ਉਹ ਪੈਰ ਵੜਦਾ ਉਹ ਨਾ ਗੋਗਾ ਕਹਿੰਦਾ ਗੁੱਡੇ ਫੜਦਾ ਫੜਦਾ ਵਾਂਝੂ ਵੇਖੀ ਜਵਾਕਾਂ ਨੂੰ ਦਵਲਦਾ ਹੋਊਗਾ ਉਹ ਦੋ ਆ ਕਿਹੜੇ ਕਿਹੜੇ ਇਹ ਸੱਚੀ ਤਾਂ ਬੱਸ ਕਾਚਾ ਆ ਜਾਂਦਾ ਪਿਆ ਸ਼ੂਗਦਾ ਨਿਕਲ ਗਿਆ ਮੁੰਨ ਤੋਂ ਲੱਗਾ ਪੇਚਾ ਤੇਰਾ ਇਹ ਲੱਗਾ ਪਿਆ ਲੱਗਾ ਪਿਆ ਆਹ ਤੇਰਾ ਉਹ ਚਾਚਾ ਲੱਗਾ ਪਿਆ ਹੌਲੀ ਜੀ ਡੋਲ ਓਏ ਤੇਰਾ ਕਿਹਦਾ ਆ ਕਾਲਾ ਆ ਕਿਹਦਾ ਓਏ ਖੁਸ਼ਮਤ ਤੇਰਾ ਨਾਂ ਕੀ ਬੰਦ ਰੋਕ ਜਾ ਛੁਰਾ ਉਹ ਮੂੰਹ ਤੇ ਨਾ ਡਾਲਦੇ ਹਵਾ ਲਾਉਂਦਾ ਹੁੰਦਾ ਮੂੰਹ ਨਾਲ ਵੇਖੀ ਆ ਉਹ ਇਕਮ ਹੁਕਮ ਆਦਾ ਹੈ ਹਾਂ ਬਰੇ ਆ ਮੈਂ ਪਹਿਲੋ ਭੁੱਲੇ ਤੇ ਉਹ ਡੋਰ ਤਾਂ ਛੱਡੀ ਤੂੰ ਥੋੜੇ ਘਟਾਇਆ ਦਾ ਤੜ ਕੇ ਰਕਾਇ ਖੇਢੀ ਜਾਂਦੇ ਹੋ ਇੱਧਰ ਰੇ ਖੁਸ਼ਵੇਂ ਨਹੀਂ ਚੜਦਾ ਉਹ ਥੋੜੀ ਥੋੜੀ ਡੋਰ ਤਾਂ ਛੱਡੀ ਆ ਮੁੰਡਿਆ ਉਧਰ ਨੀਖਾ ਰੱਖ ਆਏ ਕੀ ਹੋਇਆ ਬੰਦਾ ਹਾਂ ਆਏ ਵੇਚਾ ਪੈ ਗਿਆ ਦੋਰ ਤਾਂ ਛੱਡ ਥੋੜੀ ਥੋੜੀ ਦੋਰ ਤਾਂ ਛੱਡ ਦੇ ਦੋਰ ਛੱਡ ਛੱਡੀ ਜਾ ਦੋਰ ਜੇ ਤੂੰ ਆਇਆ ਨਾ ਨੇੜੇ ਤੇਰੇ ਬੱਖੀ ਚ ਪੈਣੀ ਤੇਰੇ ਮੇਰੇ ਨਾਲ ਜੱਫੀ ਦਾ ਪੇਚਾ ਪਿਆ ਹੋਇਆ ਮੁੰਨ ਲਾਦਾ ਕਿ ਨਹੀਂ ਲਾਉਣ ਤੇ ਹੀ ਫਾਇਦਾ ਉਹਦੋਂ ਆਪਣੀ ਦੋਰ ਮੋਕਿਆਣੀ ਗਾਉਂ ਤਾਂ ਕੋਈ ਨਹੀਂ ਦੋਰਾ ਬੜਲਾ ਸਭੂ ਵਾਲੀ ਸਭੋ ਕਿੱਥੇ ਲਾਉਦਾ ਬਈ ਆਏ ਉਹ ਫੇਦਾ ਇਹ ਵੀ ਬੜਾ ਖਤਰਨਾਕ ਹੈ ਸਭੂ ਕਰੀ ਦੋਰ ਤੋੜ ਦੇ ਜੱਫੀ ਅੰਦਰ ਆ ਦੋ ਮੈਂ ਤੇ ਤੋੜਦਾ ਲੈ ਕਿ ਸੰਦਾ ਕਿ ਤੇਜ਼ ਜਿਗਰ ਹਾਂ ਮੈਂ ਖੋਦਾ ਕੁੱਟੂਗਾ Allah, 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 Al, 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 Allah, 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 Allah,